Agora Sí. Gracias. <laughs> ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਰਹਿਮਤ صدਕਾ ਸਰਬੰਸਦਾਨੀ ਧੰਨ ਧੰਨ ਸੇਵ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਗੁਰਬਾਣੋ ਸਮਰਪਤ ਸਮੂਚੀਆਂ ਸੰਗਤਾਂ ਵੱਲੋਂ ਅੱਜ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਰਹਿਮਤ صدਕਾ ਸ੍ਰੀ ਅਖੰਡ ਪਾਤਸ਼ਾਹਬ ਆਰੰਭ ਹੋਏ ਹਨ ਨਗਰ ਕੀਰਤਨ ਦੀ ਆਰੰਭਤਾ ਜਿਹੜੀ ਹੈ ਉਹ ਹੋ ਰਹੀ ਹੈ ਸਾਰੇ ਸ਼ਹਿਰ ਦੀਆਂ ਪ੍ਰਕਰਮਾ ਕਰਕੇ ਸ਼ਾਮ ਨੂੰ ਵਾਪਸੀ ਗੁਰੂ ਘਰ ਵਿਖੇ ਪਹੁੰਚਣਾ ਹੈ 6 ਤਰੀਕ ਨੂੰ। ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਉਣਗੇ ਉਪਰੰਤ ਸਾਰੇ ਦਿਨ ਦੇ ਦੀਵਾਨ ਸੱਜਣਗੇ। ਸਮੁੱਚੀਆਂ ਹੀ ਨਕੋਦਰ ਦੀਆਂ ਸੰਗਤਾਂ ਵੱਲੋਂ ਬੜੇ ਭਾਰੀ ਉਤਸ਼ਾਹ ਦੇ ਨਾਲ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਸਮੁੱਚੀਆਂ ਹੀ ਸੰਗਤਾਂ ਨੂੰ ਗੁਰੂ ਸਾਹਿਬ ਜੀਾਂ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਰਹਿਮਤ ਸਦਕਾ ਨਕੋਦਰ ਦੀਆਂ ਸਮੂਹ ਸੰਗਤਾਂ ਵੱਲੋਂ ਹਾਜ਼ਰੀ ਭਰੀ ਜਾਂਦੀ ਹੈ ਅਸੀਂ ਇਸੇ ਤਰ੍ਹਾਂ ਉਮੀਦ ਕਰਦੇ ਹਾਂ ਸੰਗਤਾਂ ਨੇ ਬੇਅੰਤ ਹੀ ਸਹਿਯੋਗ ਦਿੱਤਾ ਹੈ ਹਰ ਪ੍ਰਕਾਰ ਦੀਆਂ ਸੇਵਾਵਾਂ ਕੀਤੀਆਂ ਨੇ ਅੱਗੇ ਤੋਂ ਵੀ ਆਸ ਕਰਦੇ ਹਾਂ ਕਿ ਸਮੁੱਚੀ ਸੰਗਤ ਜਿਹੜੀ ਹੈ ਉਹ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦਾ ਇਸੇ ਤਰ੍ਹਾਂ ਸਹਿਯੋਗ ਕਰਦੀ ਰਹੇਗੀ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਹੀ ਸੰਗਤਾਂ ਦੇ ਅਸੀਂ ਤਹਿ ਦਿਲੋਂ ਰਹਿਣੀ ਹਾਂ ਗੁਰੂ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਹਰ ਮਦਾਨੇ ਫਤਿਹ ਬਖਸ਼ਿਸ਼ ਕਰਨ ਵਾਹਿਗੁਰੂ ਦੀ ਕਾਸਾ ਵਾਹਿਗੁਰੂ ਦੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੈ ਪ੍ਰਗਟਿਓ ਮਰਦ ਅਗੰਡਾ ਵਿਰਿਆਮਾ ਖੇਲਾ ਵਾਹੂ ਵਾਹੂ ਗੋਬਿੰਦ ਸਿੰਘ ਆਪਰੇ ਗੁਰ ਚੇਲਾ ਐਸੇ ਦੀਨਦਾਲ ਸਤਗੁਰੂ ਫਰਮਾਂ ਸਦਾਨੀ ਦਸਮੇਸ਼ ਪਿਤਾ ਅਮਰਤ ਕੇ ਦਾਤੇ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਗੁਰਾ ਜੀ ਦੇ ਪ੍ਰਕਾਸ਼ਪੁਰਬ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਓਟ ਆਸਰੇ ਨਾਲ ਉਹਨਾਂ ਦੇ ਅਗੇ ਅਰਦਾਸ ਬੇਨਤੀ ਕਰਕੇ ਇਸ ਮਿਹੂ ਸੰਗਤਾਂ ਨਗਰ ਨਵਾਸੀ ਸੰਗਤਾਂ ਬੜੀ ਸਰਦਾ ਭਾਵਨਾ ਨਾਲ ਮਨਾ ਰਹੇ ਹਨ ਜਿਸ ਦੇ ਸਬੰਧ ਵਿੱਚ ਪ੍ਰਭਾਤ ਫੇਰੀਆਂ 24 ਤਰੀਕ ਤੋਂ ਗੁਰਦੁਆਰਾ ਸ੍ਰੀ ਅਰਜਨ ਦੇਵ ਜੀ ਮਹੱਲਾ ਗੁਰੂ ਨਾਨਕਪੁਰਾ ਤੋਂ ਆਰੰਭ ਹੋਈਆਂ ਸਨ ਜਿਨ੍ਹਾਂ ਵਿੱਚ ਸੰਗਤਾਂ ਅਮਰਤ ਵੇਲੇ ਤੋਂ 4 ਵਜੇ ਤੋਂ ਹਰ ਜਸ ਕੀਰਤਨ ਕਰਦੀਆਂ ਹੀਆਂ ਸਾਰੇ ਹੀ ਸ਼ਹਿਰ ਦੇ ਵਿੱਚ ਵੱਖ-ਵੱਖ ਪੜਾਵਾਂ ਤੇ ਜਾ ਕੇ ਕੁਰਬਾਨੀ ਰਾਂਝ ਸੰਗਤਾਂ ਨੂੰ ਨਿਹਾਲ ਕੀਤਾ ਸੰਗਤਾਂ ਪਰਬਾ ਫੇਰੀ ਵਿੱਚ ਅਮਰਤ ਵੇਲੇ ਹੀ ਵੇਖਣ ਵਾਲਾ ਜਲੋ ਸੀ ਸੰਗਤਾਂ ਦਾ ਹੜ ਸੀ ਸੋ ਸੰਗਤਾਂ ਦੇ ਵਿੱਚ ਬਹੁਤ ਅਸਾ ਸੀ ਇਸੇ ਹੀ ਸੰਬੰਧ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ 6 ਤਰੀਕ ਜਿਹਨ ਸੋਮਵਾਰ ਨੂੰ ਮਨਾਏ ਜਾ ਰਹੇ ਹਨ ਜਿਸ ਵਿੱਚ ਅੱਜ ਸ੍ਰੀ ਕੰਟ ਪਾਠ ਸਾਹਿਬ ਜੀ ਦੇ ਜਾਪ ਆਰੰਭ ਹੋਏ ਹਨ ਜਿਸ ਦੀ ਸੰਪੂਰਤਾ ਛੇ ਤਰੀਕ ਨੂੰ ਠੀਕ ਸਵੇਰੇ 10 ਵਜੇ ਹੋ ਜਾਵੇਗੀ ਆਪरांत ਸਾਰਾ ਦਿਨ ਹੀ ਕੀਰਤਨ ਦਰਬਾਰ ਗੁਰੂ ਕੇ ਲੰਗਰ ਰੋਟਾ ਵਰਤਨਗੇ ਸੋ ਸਮੂਹ ਸਾਥੀਆਂ ਨੂੰ ਬੇਨਤੀ ਹੈ ਕਿ ਬਾਅਦ ਚੜ ਕੇ ਹਿੱਸਾ ਪਾਉਣ ਅਤੇ ਆਪਣੀ ਜੀਵਨ ਸਫਲ ਕਰਨ ਅੱਜ ਤਨ ਤਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰਸਾਯਾ ਅਤੇ ਪੰਜ ਪਿਆਰਾਂ ਦੀ ਅਗਵਾਈ ਹੇਠ ਨਗਰ ਕੀਰਤਨ ਸਜਾਏ ਜਾਣੇ ਹਨ ਜੋ ਕਿ ਸਾਰੇ ਹੀ ਸ਼ਹਿਰ ਦੀਆਂ ਪਰਕਰਮਾਂ ਕਰਦੇ ਹੋਏ ਸ਼ਾਮ ਨੂੰ ਵਿਥੇਸ਼ਣ ਪੂਰਤਾ ਦੀ ਅਰਦਾਸ ਹੋਵੇਗੀ ਸੋ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਟਾਈਮ ਸਿਰ ਪਹੁੰਚ ਕੇ ਇਸ ਵਿੱਚ ਹਾਜ਼ਰੀਆਂ ਭਰਨ ਸੋ ਸੱਚੇ ਪਾਤਸ਼ਾਹ ਵਾਹਿਗੁਰੂ ਸਾਰੇ ਹੀ ਸੰਸਾਰ ਵਿੱਚ ਸਾਰੇ ਸੁੱਖ ਸ਼ਾਂਤੀ ਰੱਖਣ ਅਤੇ ਚੜ੍ਹਦੀ ਕਲਾ ਵਿੱਚ ਰੱਖਣ ਨਾਮdੀਆਂ ਦਾਤਾਂ ਸਿੰਘ ਜੀਆਂ ਦਾਤਾਂ ਵਾਸ਼ਾ ਸਾਰੀ ਹੀ ਸੰਗਤਾਂ ਬਹੁਤ ਸਹਾ ਹੈ ਬਹੁਤ ਹੀ ਉਤਸ਼ਾਹ ਨਾਲ ਅੱਜ ਨਗਰ ਕੀਰਤਨ ਦੀ ਜਮਤਾ ਹੋਣ ਵਾਸਤੇ ਸੰਗਤਾਂ ਆ ਰਹੀਆਂ ਹਨ ਗੁਰੂ ਘਰ ਨਮਸਤ ਹੋ ਰਹੀਆਂ ਹਨ ਸੋ ਸਾਰੀਆਂ ਹੀ ਸੰਗਤਾਂ ਨੂੰ ਦੇਸ਼ ਵਿਦੇਸ਼ ਵਿੱਚ ਰਹਿੰਦੀਆਂ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਵਰਪਰਵ ਦੀਆਂ ਲੱਖ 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 ਵਧਾਈਆਂ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ